Varicose veins ਇਹ ਕੀ ਹੁੰਦੀਆਂ, ਇਹ ਸਾਨੂੰ ਪ੍ਰੋਬਲਮ ਕਿਉਂ ਆਉਂਦੀ ਆ, ਅਸੀਂ ਇਸ ਨੂੰ ਕਿਵੇਂ ਕੰਟਰੋਲ ਰੱਖ ਸਕਦੇ ਹਾਂ, ਕੀ ਪ੍ਰੀਕਾਸ਼ਨ ਰੱਖ ਸਕਦੇ ਹਾਂ, ਇਹ ਸਾਰਾ ਕੁਝ ਆਪਾਂ ਇਸ ਵੀਡੀਓ 'ਚ ਡਿਸਕਸ ਕਰਾਂਗੇ। ਜ਼ਿਆਦਾਤਰ ਲੋਕਾਂ ਨੂੰ ਇਹ ਪਤਾ ਹੁੰਦਾ ਕਿ ਕਿ ਜੋ ਨਾੜਾਂ ਨੀਲੀਆਂ ਹੋ ਗਈਆਂ ਜਾਂ ਜਿਹੜੀਆਂ ਨਾੜਾਂ ਦੀਆਂ ਗੰਢਾਂ ਵੱਜ ਗਈਆਂ, ਉਹਨਾਂ ਨਾੜਾਂ ਨੂੰ varicose veins ਕਹਿੰਦੇ ਆ। ਅਸਲ ਦੇ ਵਿੱਚ ਜੋ ਨਾੜਾਂ ਟਵਿਸਟ ਹੋ ਗਈਆਂ ਜਾਂ ਸਵੈਲਡ ਹੋ ਗਈਆਂ, ਯਾਨੀ ਕਿ ਜਿਨ੍ਹਾਂ ਨਾੜਾਂ 'ਚ ਸੋਜ ਆ ਗਈ ਆ, ਜਾਂ ਫਿਰ ਸਿੰਪਲ ਕਹਿ ਦਈਏ ਕਿ ਜੋ ਨਾੜਾਂ ਖਰਾਬ ਹੋ ਚੁੱਕੀਆਂ, ਉਹਨਾਂ ਨੂੰ varicose veins ਕਹਿੰਦੇ ਆ। ਇਹ ਸਾਰਾ ਆਪਾਂ ਡਿਸਕਸ ਕਰਾਂਗੇ ਕਿ ਇਹ ਸਾਨੂੰ ਕਿਵੇਂ ਪ੍ਰੋਬਲਮ ਆਉਂਦੀ ਹੈ varicose veins ਦੀ। ਪਹਿਲਾਂ ਆਪਾਂ ਡਿਸਕਸ ਕਰਾਂਗੇ ਜੋ ਆਪਣਾ ਸਰਕੂਲੇਟਰੀ ਸਿਸਟਮ ਆ, ਉਸ ਦੇ ਵਿੱਚ ਆਰਟਰੀ ਹੁੰਦੀ ਆ ਤੇ ਵੇਨ ਹੁੰਦੀ ਆ, ਜੋ ਕਿ ਆਪਣਾ ਸਰਕੂਲੇਟਰੀ ਸਿਸਟਮ ਨੂੰ ਚਲਾਉਂਦੇ ਆ। ਆਰਟਰੀ ਕੈਰੀ ਕਰਦੀ ਆ ਰੈੱਡ ਕਲਰ ਦਾ ਬਲੱਡ ਤੇ ਵੇਨਸ ਕੈਰੀ ਕਰਦੀ ਆ ਬਲੂ ਕਲਰ ਦਾ ਬਲੱਡ। ਇਸ ਦੇ ਵਿੱਚ ਰੈੱਡ ਕਲਰ ਦਾ ਬਲੱਡ ਹੁੰਦਾ ਹੈਗਾ ਤੇ ਵੇਨਸ ਦੇ ਵਿੱਚ ਬਲੂ ਕਲਰ ਦਾ ਬਲੱਡ ਹੁੰਦਾ ਹੈਗਾ, ਯਾਨੀ ਕਿ ਨੀਲਾ ਨੀਲੇ ਰੰਗ ਦਾ ਬਲੱਡ ਹੁੰਦਾ। ਜਿਹੜਾ ਬਲੱਡ ਆ ਆਪਣੇ ਹਾਰਟ ਤੋਂ ਲੈ ਕੇ ਸਾਡੇ ਸਾਰੇ ਔਰਗਨਾਂ ਤੱਕ ਸਪਲਾਈ ਹੋਣਾ ਹੁੰਦਾ ਹੈਗਾ, ਉਹ ਆਰਟਰੀ ਕੈਰੀ ਕਰਦੀ ਆ। ਤੇ ਜੋ ਬਲੱਡ ਆ ਸਾਡੇ ਨੀਚੇ ਤੋਂ ਲੈ ਕੇ, ਯਾਨੀ ਕਿ ਲੱਤਾਂ ਤੋਂ ਲੈ ਕੇ ਆ, ਸਾਡੀ ਲੋਅਰ ਐਕਸਟ੍ਰੀਮਿਟੀਜ਼ ਤੋਂ ਲੈ ਕੇ ਆ ਉੱਪਰ ਵੱਲ ਜਾਣਾ ਹੁੰਦਾ, ਯਾਨੀ ਕਿ ਹਾਰਟ ਤੱਕ ਜਾਣਾ ਹੁੰਦਾ, ਉਹ ਵੇਨਸ ਕੈਰੀ ਕਰਦੀ ਆ। ਤੇ ਇਸ ਦੇ ਵਿੱਚ ਹੈ ਡੀਆਕਸੀਜਨੇਟਡ ਬਲੱਡ ਹੁੰਦਾ ਹੈਗਾ, ਇੰਪਿਓਰ ਬਲੱਡ ਹੁੰਦਾ, ਜੋ ਕਿ ਹਾਰਟ ਤੱਕ ਹਾਰਟ ਤੱਕ ਪਹੁੰਚਣਾ ਹੁੰਦਾ, ਫਿਰ ਪਿਓਰ ਹੋ ਕੇ ਉੱਥੋਂ ਹਾਰਟ ਤੋਂ ਸਪਲਾਈ ਹੋ ਕੇ ਫਿਰ ਸਾਡੇ ਔਰਗਨਾਂ ਤੱਕ ਪਹੁੰਚਦਾ। ਹੁਣ ਇਹ ਸਾਨੂੰ ਕਿਵੇਂ ਪ੍ਰੋਬਲਮ ਆਉਂਦੀ ਆ? Varicose veins ਦੀ ਜ਼ਿਆਦਾਤਰ ਪ੍ਰੋਬਲਮ ਸਾਨੂੰ ਲੱਤਾਂ ਦੇ ਵਿੱਚ ਆਉਂਦੀ ਹੈ, ਖਾਸ ਕਰਕੇ ਪਿੰਜਣੀਆਂ ਦੇ ਵਿੱਚ ਜਾਂ ਕਈ ਵਾਰੀ ਪੱਟਾਂ ਤੇ ਵੀ ਇਹ ਪ੍ਰੋਬਲਮ ਆ ਜਾਂਦੀ ਆ। ਸਾਡੀਆਂ ਲੱਤਾਂ ਦੇ ਉੱਪਰ ਨੀਲੀਆਂ ਨੀਲੀਆਂ ਨਾੜਾਂ ਸ਼ੋਅ ਹੋਣ ਲੱਗ ਜਾਂਦੀਆਂ, ਸਕਿਨ ਦੇ ਉੱਪਰ ਵਿਜ਼ੀਬਲ ਹੋਣ ਲੱਗ ਜਾਂਦੀਆਂ, ਬਲੱਡ ਕਲੌਟ ਇਕੱਠਾ ਬਲੱਡ ਕਲੌਟ ਹੋਣ ਲੱਗ ਜਾਂਦੇ ਆ। ਹੁਣ ਜਿਵੇਂ ਤੁਸੀਂ ਸਟਰਕਚਰ 'ਚ ਦੇਖ ਸਕਦੇ ਹੋ, ਇਹ ਕਾਫ ਮਸਲ ਆ ਤੇ ਆ ਵਿੱਚ ਦੀ ਇੱਥੇ ਵੇਨ ਆ, ਇਹ ਵੇਨ ਆ, ਇਹ ਕਾਫ ਮਸਲ ਆ। ਇੱਥੇ ਸਾਰਾ ਮੇਨ ਕੰਮ ਆ ਸਾਡੇ ਕਾਫ ਮਸਲ ਦਾ ਏ। ਇਹ ਇਸ ਦੇ ਵਿੱਚ ਵਾਲਵ ਆ, ਜਾਣੀ ਕਿ ਕਾਫ ਮਸਲ ਦਾ ਕੰਮ ਹੈ ਕੰਟਰੈਕਸ਼ਨ ਤੇ ਰਿਲੈਕਸੇਸ਼ਨ। ਕੰਟਰੈਕਸ਼ਨ ਜਦੋਂ ਹੋਊਗੀ, ਇਹ ਜਿਹੜੇ ਵਾਲਵ ਆ ਓਪਨ ਹੋਣਗੇ, ਜਿਸ ਦੇ ਨਾਲ ਹੈ ਜਦੋਂ ਇਹ ਵਾਲਵ ਓਪਨ ਹੋਏ ਤੇ ਜਿਹੜਾ ਬਲੱਡ ਆ ਫਿਰ ਨੀਚੇ ਤੋਂ ਉੱਪਰ ਜਾਊਗਾ, ਇਦਾਂ ਕਰਕੇ ਇਦਾਂ ਇਸ ਦੀ ਸਪਲਾਈ ਨੀਚੇ ਤੋਂ ਉੱਪਰ ਵੱਲ ਹੋਊਗੀ। ਫਿਰ ਇਹ ਵਾਲਵ ਆ ਬੰਦ ਹੋ ਜਾਂਦੇ ਆ ਜਦੋਂ ਕੰਟਰੈਕਸ਼ਨ ਤੇ ਰਿਲੈਕਸੇਸ਼ਨ ਹੁੰਦੀ ਆ। ਬਟ ਜਦੋਂ ਇਹ ਵਾਲਵ ਕੰਮ ਕਰਨੇ ਬੰਦ ਕਰ ਗਏ, ਜੇ ਵਾਲਵ ਬੰਦ ਨਾ ਹੋਣ, ਇਦਾਂ ਓਪਨ ਹੀ ਹੋਣ, ਤਾਂ ਇੱਥੇ ਸਾਰਾ ਬਲੱਡ ਹੈ ਇਕੱਠਾ ਹੋਣਾ ਸਟਾਰਟ ਹੋ ਜਾਂਦਾ, ਜਿਸ ਦੇ ਨਾਲ ਬਲੱਡ ਦੀਆਂ ਖੂਨ ਦੀਆਂ ਗੰਢਾਂ ਬਣ ਜਾਂਦੀਆਂ, ਗੁੱਛੇ ਬਣ ਜਾਂਦੇ ਆ ਤੇ ਸਾਡੀ ਸਕਿਨ ਦੇ ਉੱਪਰ ਵੀ ਆ ਉੱਦਾਂ ਨੀਲੀਆਂ ਨਾੜਾਂ ਸ਼ੋਅ ਹੋਣ ਲੱਗ ਜਾਂਦੀਆਂ, ਜਿਸ ਦੇ ਕਾਰਨ ਸਾਨੂੰ ਪ੍ਰੋਬਲਮ ਆਉਂਦੀ ਹੈ। ਸਾਡੀਆਂ ਲੱਤਾਂ ਦੇ ਵਿੱਚ ਦਰਦ ਰਹਿੰਦਾ, ਲੱਤਾਂ ਦੇ ਵਿੱਚ ਸੋਜ ਆਉਣ ਲੱਗ ਜਾਂਦੀ ਆ ਜਾਂ ਕਈ ਪੇਸ਼ੈਂਟਾਂ ਦੇ ਤਾਂ ਜ਼ਖਮ ਵੀ ਬਣਨੇ ਸਟਾਰਟ ਹੋ ਜਾਂਦੇ ਆ।
ਸੋ ਇਹ ਪ੍ਰੋਬਲਮ ਜ਼ਿਆਦਾਤਰ ਉਹਨਾਂ ਨੂੰ ਆਉਂਦੀ ਆ ਜਿਹੜੇ ਜ਼ਿਆਦਾ ਸਮਾਂ, ਲੰਮਾ ਸਮਾਂ ਖੜੇ ਰਹਿੰਦੇ ਆ ਜਾਂ ਨੀਚੇ ਚੇਅਰ ਤੇ ਬੈਠ ਕੇ ਕੰਮ ਕਰਦੇ ਆ, ਲੱਤਾਂ ਜ਼ਿਆਦਾ ਸਮਾਂ ਲਮਕਦੀਆਂ ਰਹਿੰਦੀਆਂ, ਜਿਸ ਦੇ ਨਾਲ ਹੈ ਬਲੱਡ ਸਪਲਾਈ ਹੈ ਨੀਚੇ ਇਕੱਠੀ ਹੋਈ ਜਾਂਦੀ ਹੈ ਤੇ ਉੱਪਰ ਨੂੰ ਸਰ ਖੂਨ ਦਾ ਸਰਕਲ ਹੈ ਨਹੀਂ ਹੁੰਦਾਗਾ। ਇੱਕ ਜਗ੍ਹਾ ਖੂਨ ਇਕੱਠਾ ਹੋਣ ਨਾਲ ਹੈ ਉਹ ਪ੍ਰੋਪਰ ਵਰਕ ਨਹੀਂ ਕਰਦਾ ਤੇ ਖੂਨ ਦੀਆਂ ਗੰਢਾਂ ਬਣਨੀਆਂ ਸਟਾਰਟ ਹੋ ਜਾਂਦੀਆਂ। ਸੋ ਇਹ ਜ਼ਿਆਦਾਤਰ ਪ੍ਰੋਬਲਮ ਲੇਡੀਜ਼ ਨੂੰ ਆਉਂਦੀ ਹੈ ਜਿਹੜੇ ਜ਼ਿਆਦਾ ਸਮਾਂ ਕਿਚਨ ਦੇ ਵਿੱਚ ਖੜ੍ਹ ਕੇ ਕੰਮ ਕਰਦੇ ਆ ਜਾਂ ਆਫਿਸ ਵਰਕ ਹੈ, ਬੈਠ ਕੇ ਕੰਮ ਕਰਦੇ ਆ। ਸੋ ਇਸ ਨੂੰ ਤੁਸੀਂ ਕੰਟਰੋਲ ਕਿਵੇਂ ਕਰ ਸਕਦੇ ਹੋ? ਪਹਿਲਾਂ ਤਾਂ ਪ੍ਰੀਕਾਸ਼ਨ ਰੱਖਣੇ ਬਹੁਤ ਜ਼ਰੂਰੀ ਆ। ਮੰਨ ਲਓ ਜੇ ਤੁਹਾਡਾ ਇੱਕ ਪੋਜੀਸ਼ਨ ਦੇ ਵਿੱਚ ਵਰਕ ਰਹਿੰਦਾ, ਆਫਿਸ ਦੇ ਵਿੱਚ ਵਰਕ ਰਹਿੰਦਾ, ਖੜ੍ਹ ਕੇ ਕੰਮ ਰਹਿੰਦਾ, ਤਾਂ ਤੁਹਾਨੂੰ ਉਹ ਪੋਸਚਰ ਨੂੰ ਚੇਂਜ ਕਰਨਾ ਜ਼ਰੂਰੀ ਆ। ਉਸ ਦੇ ਨਾਲ ਨਾਲ ਹੈ ਤੁਸੀਂ ਥੋੜ੍ਹੀਆਂ ਬਹੁਤੀਆਂ ਲੈਗਸ ਦੀ ਮੂਵਮੈਂਟ ਕਰ ਸਕਦੇ ਹੋ, ਫੁੱਟ ਰੈਸਟ ਰੱਖ ਸਕਦੇ ਹੋ ਜੇ ਤੁਸੀਂ ਬੈਠ ਕੇ ਕੰਮ ਕਰਦੇ ਆ। ਪੋਸਚਰ ਚੇਂਜ ਕਰਨ ਨਾਲ ਤੁਹਾਡਾ ਤੁਹਾਡੀਆਂ ਲੈਗਸ ਨੂੰ ਰੈਸਟ ਮਿਲ ਜੂਗੀ, ਥੋੜ੍ਹਾ ਰੈਸਟ ਹੋ ਜਾਊਗਾ। ਇਸ ਦੇ ਨਾਲ ਨਾਲ ਤੁਸੀਂ ਹੀਟ ਬੈਗ ਦੇ ਸਕਦੇ ਹੋ ਆਪਣੇ ਨੀਚੇ ਲੋਅਰ ਲੈਗਸ ਤੇ, ਤਾਂ ਕਿ ਜੋ ਲੱਤਾਂ ਦੇ ਵਿੱਚ ਸੋਜ ਰਹਿੰਦੀ ਆ, ਲੱਤਾਂ ਦੇ ਵਿੱਚ ਸੋਜ ਰਹਿੰਦੀ ਆ, ਦਰਦ ਆ, ਉਹ ਘੱਟ ਹੋ ਜਾਵੇ ਤੇ ਮਸਲਾ ਥੋੜ੍ਹਾ ਰਿਲੈਕਸ ਹੋਣਾ ਸਟਾਰਟ ਹੋ ਜਾਵੇ। ਨੈਕਸਟ, ਤੁਸੀਂ ਇਸ ਦੇ ਨਾਲ ਤੁਸੀਂ ਕੀ ਕਰ ਸਕਦੇ ਹੋ? ਆਪਣੀ ਲੈਗਸ ਨੂੰ ਐਲੀਵੇਸ਼ਨ ਪੋਜੀਸ਼ਨ 'ਚ ਰੱਖਣਾ। ਮੰਨ ਲਓ ਜਦੋਂ ਤੁਸੀਂ ਕੰਮ ਕਰਕੇ ਆ ਗਏ ਹੋ, ਬੈੱਡ ਤੇ ਪਏ ਹੋ, ਰੈਸਟ ਕਰ ਰਹੇ ਹੋ, ਉਸ ਨੂੰ ਤੁਸੀਂ ਨੀਚੇ ਆਪਣੀਆਂ, ਜਦੋਂ ਤੁਸੀਂ ਪਏ ਹੋ, ਆਪਣੀਆਂ ਲੈਗਸ ਦੇ ਨੀਚੇ ਪਿੱਲੋ ਰੱਖ ਲਓ, ਬਲੈਂਕਟ ਰੱਖ ਲਓ, ਜਾਂ ਤੁਸੀਂ ਇੱਦਾਂ ਦੀਵਾਰ ਦੀ ਹੈਲਪ ਦੇ ਨਾਲ ਵੀ ਹੈ ਤੁਸੀਂ ਲਗਾ ਕੇ ਲੈਗਸ ਨੂੰ ਐਲੀਵੇਸ਼ਨ ਯਾਨੀ ਕਿ ਉੱਚਾ ਰੱਖਣਾ, ਤਾਂ ਕਿ ਜੋ ਉਹ ਬਲੱਡ ਆ ਉਹ ਨੀਚੇ ਤੋਂ ਉੱਪਰ ਵੱਲ ਨੂੰ ਸਪਲਾਈ ਹੋਵੇ, ਬਲੱਡ ਇੱਕ ਜਗ੍ਹਾ ਇਕੱਠਾ ਨਾ ਹੋਵੇ। ਇਸ ਤੋਂ ਬਿਨਾਂ ਤੁਹਾਡੀ ਸਟ੍ਰੈਚਿੰਗ ਐਕਸਰਸਾਈਜ਼ ਬਹੁਤ ਜ਼ਰੂਰੀ ਆ, ਜੋ ਕਿ ਤੁਹਾਡੇ ਮਸਲ ਤੇ ਨਰਵਸ ਨੂੰ ਸਟ੍ਰੈਚ ਕਰੂਗੀ ਤੇ ਤੁਹਾਡੀਆਂ ਬਲੱਡ ਸਰਕੂਲੇਸ਼ਨ ਨੂੰ ਇੰਪਰੂਵ ਕਰੂਗੀ। ਜਿਹੜੀ ਕਿਹੜੀ ਐਕਸਰਸਾਈਜ਼ ਤੁਸੀਂ ਵੈਰੀਕੋਜ਼ ਵੇਨਸ ਲਈ ਕਰ ਕਰ ਸਕਦੇ ਹੋ, ਉਹ ਆਪਣੀਆਂ ਆਲਰੇਡੀ ਪੇਜ ਤੇ ਵੀਡੀਓਜ਼ ਪਾਈਆਂ ਹੋਈਆਂ, ਤੁਸੀਂ ਉਹ ਦੇਖ ਕੇ ਆਪਣੀ ਇਸ ਪ੍ਰੋਬਲਮ ਨੂੰ ਕੰਟਰੋਲ ਕਰ ਸਕਦੇ ਹੋ।